ਪਟਿਆਲਾ ਦੀ ਸ਼ਾਨ ਮਹਾਰਾਣੀ ਰਜਿੰਦਰਾ Gymkhana Club, ਐਡਵੋਕੇਟ ਸਮੇਸ਼ ਜੈਨ ਜਿਹੜੇ ਕਿ ਸੈਕਟਰੀ ਦੇ ਪਦ ਲਈ ਇੱਥੇ ਚੋਣ ਦੇ ਵਿੱਚ ਉਤਰੇ ਨੇ। ਕਲੱਬ ਦੇ ਵਿੱਚ ਤੁਸੀਂ ਸੈਕਟਰੀ ਦੇ ਪੋਸਟ ਲਈ ਲੜ ਰਹੇ ਹੋ, ਕਿਸ ਵਿਜ਼ਨ ਨੂੰ ਲੈ ਕੇ ਉਤਰੇ ਹੋ?
ਜੀ।
ਕਿਹੜੇ ਕਿਹੜੇ ਤੁਸੀਂ ਬਦਲਾਵ ਲੈ ਕੇ ਆਉਣਾ ਚਾਹੁੰਦੇ ਹੋ ਐਜ਼ ਅਗਰ ਅ, ਤੁਹਾਨੂੰ ਮੈਂਬਰ ਸੈਕਟਰੀ ਬਣਾਉਂਦੇ ਨੇ?
ਸਰ, ਮੈਂ ਪਹਿਲਾਂ ਵੀ ਇੱਕ ਦਿਨ ਬਾਈਟ 'ਚ ਦੱਸਿਆ ਸੀਗਾ ਕਿ ਮੇਰੇ ਕੋਲ ਇੱਕ ਜੇ ਮੈਂਬਰਸ ਨੇ ਮੈਨੂੰ ਸਿਲੈਕਟ ਕੀਤਾ ਤਾਂ ਵਿਦਇਨ ਸੱਤ ਡੇਜ਼ ਮੈਂ ਉਹ ਪਾਲਿਸੀ ਫਲੋਟ ਕਰ ਦੂੰਗਾ।
ਹੂੰ। ਤੁਸੀਂ ਕਿਹੜੀ ਸੋਚ ਨੂੰ ਲੈ ਕੇ ਬਾਰਾਂ ਕੈਂਡੀਡੇਟ ਉਤਾਰੇ ਜਾਂ ਕਿਹੜੀ ਇਹ ਜੀ ਲੋੜ ਸੀਗੀ ਵੀ ਜਿਹੜੀ ਤੁ- ਤੁਹਾਨੂੰ ਕਲੱਬ ਦੇ ਵਿੱਚ ਜਿਹੜੀ ਇਲੈਕਸ਼ਨ ਹੈ ਉਹ ਕਿਵੇਂ ਅ, ਤੁਸੀਂ ਕਰਵਾਉਣਾ ਚਾਹੁੰਦੇ ਹੋ?
ਇਹਦੇ ਵਿੱਚ ਧੜੇ ਦੇ ਸੰਬੰਧੀ ਮੈਂ ਗੱਲ ਨਹੀਂ ਕਰੂੰਗਾ, ਮੈਂ ਤਾਂ ਸਿਰਫ ਇਹੀ ਗੱਲ ਕਰੂੰਗਾ ਕਿ
ਅਗਰ ਮੈਂਬਰ ਨੇ ਤੁਹਾਨੂੰ ਚੁਣ ਕੇ ਸੈਕਟਰੀ ਬਣਾ ਦਿੱਤਾ ਤਾਂ ਸਭ ਤੋਂ ਪਹਿਲਾਂ ਜਿਹੜੇ ਸੌ ਦਿਨ ਹੁੰਦੇ ਆ, ਕੀ ਚੀਜ਼ ਡਿਲੀਵਰ ਕਰੋ?
ਮੇਰਾ ਇੱਕ ਜੋ ਵਿਜ਼ਨ ਹੈ, ਉਹ ਸਭ ਤੋਂ ਪਹਿਲਾ ਵਿਜ਼ਨ ਜੋ ਹੈ ਉਹ ਇਹ ਹੈ ਕਿ ਕਲੱਬ ਦੇ ਵਿੱਚ ਜਿਹੜਾ
ਅ, ਸੁਣਨ ਨੂੰ ਮਿਲਦਾ ਵੀ ਕਲੱਬ ਇਸ ਸਮੇਂ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਹੈ, ਕੀ ਪਲਾਨਿੰਗ ਹੈ ਤੁਹਾਡੇ ਕੋਲ?
ਇੰਪੋਰਟੈਂਟ ਐਸਪੈਕਟ ਜਿਹੜਾ ਫਾਈਨੈਂਸ਼ੀਅਲ ਬਿਆਨਸੀ ਵਾਸਤੇ ਹੈ, ਉਹ ਹੈ ਕਿ ਕਲੱਬ ਦੇ ਵਿੱਚ ਜਿਹੜੀ ਇਸ ਟਾਈਮ
ਤੁਸੀਂ ਆਪਣੀ ਜਿਹੜੀ ਟੀਮ ਤੁਸੀਂ ਬਣਾਈ ਹੈ ਉਹ ਸਾਰੀ ਅ, ਦੱਸ ਦਿਓ ਵੀ ਕਿਹੜਾ ਤੁਹਾਡਾ ਪ੍ਰਧਾਨ ਹੈ, ਕਿਹੜਾ ਜੁਆਇੰਟ ਸੈਕਟਰੀ, ਸਾਰੀ ਟੀਮ ਦਾ।
ਮੈਂ ਸਾਰੇ।
ਸੋ ਤੁਸੀਂ ਅ, ਆਪਣੇ ਮੈਂਬਰ ਨੂੰ ਕੀ ਅਪੀਲ ਕਰੋਗੇ ਸਰ? ਪਟਿਆਲਾ ਦੀ ਸ਼ਾਨ ਮਹਾਰਾਣੀ ਰਜਿੰਦਰਾ Gymkhana Club, ਜਿੱਥੇ ਖੇਡਾਂ, ਸੱਭਿਆਚਾਰ ਤੇ ਰਾਇਲ ਲਾਈਫਸਟਾਈਲ ਦੇਖਣ ਨੂੰ ਮਿਲਦਾ ਹੈ। ਹਰ ਸਾਲ ਇੱਥੇ ਇਲੈਕਸ਼ਨ ਹੁੰਦੇ ਨੇ ਤੇ ਕਲੱਬ ਦਾ ਭਵਿੱਖ ਬਣਾਉਣ ਲਈ ਨਵੀਂ ਟੀਮ ਦਾ ਚੁਣਾਵ ਕੀਤਾ ਜਾਂਦਾ ਹੈ। ਸਾਡੇ ਨਾਲ ਸਟੂਡੀਓ ਦੇ ਵਿੱਚ ਪਹੁੰਚੇ ਨੇ ਐਡਵੋਕੇਟ ਸਮੇਸ਼ ਜੈਨ, ਜਿਹੜੇ ਕਿ ਸੈਕਟਰੀ ਦੇ ਪਦ ਲਈ ਇੱਥੇ ਚੋਣ ਦੇ ਵਿੱਚ ਉਤਰੇ ਨੇ। ਤੁਹਾਡਾ ਸਵਾਗਤ ਹੈ ਜੀ।
Thank you sir.
ਅਹ Jain ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਸਰ, ਮੈਂ ਐਡਵੋਕੇਟ ਸਮੇਸ਼ ਜੈਨ, ਮੈਂ ਡਿਸਟ੍ਰਿਕਟ ਕੋਰਟ ਪਟਿਆਲਾ ਦੇ ਵਿੱਚ ਸੰਨ ਦੋ ਹਜ਼ਾਰ ਦੋ ਤੋਂ ਵਕਾਲਤ ਦੀ ਪ੍ਰੈਕਟਿਸ ਕਰ ਰਿਹਾ ਹਾਂ। ਮੇਰੇ ਆਫਿਸਸ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਜ਼ਿਲ੍ਹਿਆਂ ਦੇ ਵਿੱਚ ਮੈਂ ਪ੍ਰੈਕਟਿਸ ਕਰ ਰਿਹਾ, ਚੰਡੀਗੜ੍ਹ ਵੀ ਜਾ ਰਿਹਾ ਮੈਂ। ਸੋ ਆਪਣੇ ਪ੍ਰੋਫੈਸ਼ਨ ਦੇ ਦੌਰਾਨ ਮੈਂ ਕਈ ਵੇਰੀਅਸ ਮੈਟੀਕੂਲਸ ਕੇਸਸ ਜਿੱਤ ਕੇ ਦਿੱਤੇ ਨੇ ਲੋਕਾਂ ਨੂੰ। ਪਿਛਲੇ ਪੱਚੀ ਸਾਲ ਦੀ ਆਲਮੋਸਟ ਵਕਾਲਤ ਦੇ ਵਿੱਚ ਮੈਂ ਇੱਕ ਮੈਰੀਟੋਰੀਅਸ ਸਰਵਿਸਿਜ਼ ਦਿੱਤੀਆਂ ਨੇ। ਜੁਡੀਸ਼ੀਅਲ ਸਿਸਟਮ ਦੇ ਵਿੱਚ ਮੈਂ ਆਪਣਾ ਪੂਰਾ ਯੋਗਦਾਨ ਦਿੱਤਾ ਤੇ ਇਮਾਨਦਾਰੀ ਨਾਲ ਵਕਾਲਤ ਕਰਦੇ ਹੋਏ ਸ਼ਹਿਰ ਦੇ ਕਈ ਅੱਛੇ ਨ- ਨਾਮਚੀਨ ਕੇਸ ਮੈਂ ਆਪ ਖੁਦ ਲੜੇ ਨੇ।
ਕਲੱਬ ਦੇ ਵਿੱਚ ਤੁਸੀਂ ਸੈਕਟਰੀ ਦੇ ਪੋਸਟ ਲਈ ਲੜ ਰਹੇ ਹੋ, ਕਿਸ ਵਿਜ਼ਨ ਨੂੰ ਲੈ ਕੇ ਉਤਰੇ ਹੋ?
ਜੀ। ਸਰ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਵਿਜ਼ਨਰੀ ਗਰੁੱਪ ਦੇ ਸਾਡੇ ਚੇਅਰਮੈਨ ਸਾਹਿਬ ਹਿਮਾਂਸ਼ੂ ਸ਼ਰਮਾ ਜੀ, ਕੇ ਕੇ ਸ਼ਰਮਾ ਜੀ, ਆਪਣਾ ਵਿਪਨ ਸ਼ਰਮਾ ਜੀ ਤੇ ਉਹਨਾਂ ਦੇ ਨਾਲ ਹੋਰ ਕਾਫੀ ਅੱਛੇ ਮੈਂਬਰਸ ਨੇ ਮੈਨੂੰ ਅਪਰੋਚ ਕੀਤਾ।
ਹੂੰ ਹੂੰ
ਫਿਰ ਗੁੱਡਵਿਲ ਗਰੁੱਪ ਦੇ ਡਾਕਟਰ ਸੁਖੀ ਬੋਪਰਾਏ ਜੀ, ਵਿਨੋਦ ਸ਼ਰਮਾ ਜੀ, ਇਹਨਾਂ ਨੇ ਵੀ ਮੈਨੂੰ ਅਪਰੋਚ ਕੀਤਾ ਤੇ ਸਾਰੇ ਕੈਟਲਿਸਟ ਗਰੁੱਪ ਦੇ ਡਾਕਟਰ ਨੀਰਜ, ਡਾਕਟਰ ਨਿਧੀ ਬਾਂਸਲ, ਇਹਨਾਂ ਨੇ ਵੀ ਮੈਨੂੰ ਅਪਰੋਚ ਕੀਤਾ। ਤਾਂ ਸਾਰੇ ਜਦੋਂ ਅਪਰੋਚ ਕੀਤਾ ਤਾਂ ਉਹਨਾਂ ਦੀ ਇੱਕੋ ਹੀ ਵਰਸ਼ਨ ਇਹ ਸੀ ਕਿ ਇਸ ਕਲੱਬ ਦੀ ਬਿਹਤਰੀ ਵਾਸਤੇ, ਇਸ ਕਲੱਬ ਨੂੰ ਹੋਰ ਉੱਚੇ ਦਰਜੇ ਤੇ ਲੈ ਕੇ ਜਾਣ ਵਾਸਤੇ ਮੈਨੂੰ ਆਪਣਾ ਵਕਤ ਦੇਣਾ ਪਏਗਾ। ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਤੁਸੀਂ ਸੈਕਟਰੀ ਦੀ ਪੋਸਟ ਤੇ ਕੰਟੈਸਟ ਕਰੋ, ਕਿਉਂਕਿ ਕਲੱਬ ਦੇ ਵਿੱਚ ਕੁਝ ਅੱਛਾ ਕਰਨ ਵਾਸਤੇ ਇੱਕ ਨਵੀਂ ਵਿਜ਼ਨ ਦੀ ਲੋੜ ਹੈ। ਔਰ ਉਹਨਾਂ ਸਾਰਿਆਂ ਨੂੰ, ਮੈਂਬਰਸ ਨੂੰ ਮੇਰੇ ਤੇ ਭਰੋਸਾ ਸੀ ਕਿ ਮੈਂ ਗੁੱਡ ਐਡਮਿਨਿਸਟ੍ਰੇਸ਼ਨ ਪ੍ਰੋਵਾਈਡ ਕਰ ਸਕਦਾ ਕਲੱਬ ਦੇ ਵਿੱਚ।
ਕਿਹੜੇ ਕਿਹੜੇ ਤੁਸੀਂ ਬਦਲਾਵ ਲੈ ਕੇ ਆਉਣਾ ਚਾਹੁੰਦੇ ਹੋ? ਐਜ਼ ਅਗਰ ਅ, ਤੁਹਾਨੂੰ ਮੈਂਬਰ ਸੈਕਟਰੀ ਬਣਾਉਂਦੇ ਨੇ, ਸਭ ਤੋਂ ਪਹਿਲਾਂ ਕਿਹੜਾ ਬਦਲਾਵ ਕਰੋਗੇ?
ਸਰ, ਮੈਂ ਪਹਿਲਾਂ ਵੀ ਇੱਕ ਦਿਨ ਬਾਈਟ 'ਚ ਦੱਸਿਆ ਸੀਗਾ ਕਿ ਮੇਰੇ ਕੋਲ ਇੱਕ ਸਪੋਰਟਸ ਅਰੀਨਾ ਵਾਸਤੇ, ਸਪੋਰਟਸ ਦੀ ਪਾਲਿਸੀ ਵਾਸਤੇ ਇੱਕ ਬਲੂਪ੍ਰਿੰਟ ਤਿਆਰ ਹੈ, ਜੋ ਮੈਂ ਵਿਦਇਨ ਸੱਤ ਡੇਜ਼, ਜੇ ਪਰ- ਜੇ ਮੈਂਬਰਸ ਨੇ ਮੈਨੂੰ ਸਿਲੈਕਟ ਕੀਤਾ ਤਾਂ ਵਿਦਇਨ ਸੱਤ ਡੇਜ਼ ਮੈਂ ਉਹ ਪਾਲਿਸੀ ਫਲੋਟ ਕਰ ਦੂੰਗਾ ਤੇ ਮੈਂਬਰਸ ਦੇ ਸੁਝਾਅ ਲੈ ਕੇ within next seven days, that is that means next within fourteen days, ਮੈਂ ਇੱਕ ਨਵੀਂ ਸਪੋਰਟਸ ਪਾਲਿਸੀ ਕਲੱਬ ਚ ਲੈ ਕੇ ਆਉਂਗਾ, ਜਿਹੜੀ ਕਿ ਪਾਲਿਸੀ ਐਸੀ ਹੋਏਗੀ ਜਿਸ ਦੇ ਵਿੱਚ ਉਨੱਤੀ ਸੌ ਮੈਂਬਰਸ ਜਿਹੜੇ ਹੈ ਪੂਰੇ ਪਰਿਵਾਰ ਸਹਿਤ ਪਾਰਟਿਸਿਪੇਟ ਕਰਨਗੇ ਤੇ every single member of the club ਉਹ ਇਸ ਕਲੱਬ ਦੇ ਵਿੱਚ ਆ ਕੇ ਆਪਣੀ ਸਪੋਰਟਸ, ਆਪਣੀ ਕਲਾ, ਆਪਣੀ ਆਰਟ, ਆਪਣੇ ਟੈਲੈਂਟ ਦਾ ਯੂਟਿਲਾਈਜ਼ ਕਰੇਗਾ ਤੇ ਇੰਜੋਏ ਕਰਨਗੇ ਜੀ।
ਹੂੰ ਹੂੰ। ਹੂੰ ਹੂੰ। ਹੂੰ। ਅਹ, ਜਿਵੇਂ ਆਪਾਂ ਗੱਲ ਕਰੀਏ, ਸੈਕਟਰੀ ਦੀ ਪੋਸਟ ਲਈ ਤੁਸੀਂ ਲੜ ਰਹੇ ਹੋ, ਪਹਿਲਾਂ ਵੀ ਬੜੇ ਸੈਕਟਰੀ ਰਹੇ ਨੇ।
ਜੀ। ਜੀ।
ਜਦੋਂ ਵੀ ਕੋਈ ਨਵਾਂ ਅਹ, ਪਦ ਦੇ ਵਿੱਚ ਜਾਂ ਨਵੇਂ ਕੋਈ ਅਹ, ਨਵੀਂ ਟੀਮ ਆਉਂਦੀ ਹੈ, ਉਹ ਨਵੇਂ ਆਈਡੀਆ ਲੈ ਕੇ ਆਉਂਦੇ ਨੇ ਤੇ ਪੁਰਾਣੇ ਵੀ ਜਿਹੜੇ ਬੰਦੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਪੁਰਾਣੇ ਜਿਹੜੇ ਬੰਦੇ ਸੀ ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ। ਨਵੇਂ ਤੁਸੀਂ ਆ ਰਹੇ ਹੋ, ਨਵੀਂ ਟੀਮ ਲੈ ਕੇ ਆ ਰਹੇ ਹੋ, ਕਿਉਂਕਿ ਕਲੱਬ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਹਮੇਸ਼ਾ ਆਪਸ ਦੇ ਵਿੱਚ ਅਹ, ਜੋੜ ਤੋੜ ਹੁੰਦਾ ਹੈ, ਇੱਕ ਬੰਦਾ ਦੂਜੇ ਵੱਲ ਚਲਾ ਜਾਂਦਾ, ਦੂਜਾ ਤੀਜੇ ਵੱਲ ਚਲਾ ਜਾਂਦਾ।
ਜੀ।
ਜ- ਜਿਵੇਂ ਹੁਣ ਆਪਾਂ ਗੱਲ ਕਰੀਏ ਤਾਂ ਹੁਣ ਵੀ ਜਿਹੜੇ ਕਈ ਬੰਦੇ ਆ ਇੱਕ ਦੂਜੇ ਗਰੁੱਪ ਤੋਂ ਟੁੱਟ ਕੇ ਦੂਜੇ ਗਰੁੱਪ ਦੇ ਚਲੇ ਗਏ।
ਜੀ।
ਤੁਹਾਡੀ ਟੀਮ ਖੜੀ ਹੈ ਕਿਉਂਕਿ ਤੁਸੀਂ ਅਹ, ਇਸ ਤੋਂ ਪਹਿਲਾਂ ਇਹ ਸੁਣਿਆ ਸੀਗਾ ਵੀ ਕਲੱਬ ਦੇ ਵਿੱਚ ਇਲੈਕਸ਼ਨ ਨਹੀਂ ਹੋਣਗੇ ਜਾਂ ਲੇਟ ਹੋਣਗੇ ਜਾਂ ਅੱਠ ਜਾਂ ਚਾਰ ਦੀ ਇਲੈਕਸ਼ਨ ਹੋਏਗੀ, ਪਰ ਜਦੋਂ ਤੁਹਾਡਾ ਗਰੁੱਪ ਖੜਿਆ ਉਸ ਤੋਂ ਬਾਅਦ ਬਾਰਾਂ ਦੇ ਬਾਰਾਂ ਕੈਂਡੀਡੇਟ ਮੈਦਾਨ ਦੇ ਵਿੱਚ। ਤੁਸੀਂ ਕਿਹੜੀ ਸੋਚ ਨੂੰ ਲੈ ਕੇ ਬਾਰਾਂ ਕੈਂਡੀਡੇਟ ਉਤਾਰੇ ਜਾਂ ਕਿਹੜੀ ਇਹ ਜੀ ਲੋੜ ਸੀਗੀ ਵੀ ਜਿਹੜੀ ਤੁ- ਤੁਹਾਨੂੰ ਕਲੱਬ ਦੇ ਵਿੱਚ ਜਿਹੜੀ ਇਲੈਕਸ਼ਨ ਹੈ ਉਹ ਕਿਵੇਂ ਅਹ, ਤੁਸੀਂ ਕਰਵਾਉਣਾ ਚਾਹੁੰਦੇ ਹੋ?
ਸਰ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਗਰੁੱਪ, ਪਹਿਲੀ ਗੱਲ ਤਾਂ ਕਲੱਬ ਇੱਕ ਪਰਿਵਾਰ ਹੈ ਉਨੱਤੀ ਸੌ ਮੈਂਬਰ ਦਾ, ਇਹ 'ਚ ਕੋਈ ਵੀ ਗਰੁੱਪ ਨਹੀਂ ਹੁੰਦਾ।
ਜੀ
ਡੈਮੋਕ੍ਰੈਟਿਕ ਪ੍ਰੋਸੈਸ ਹੈ। ਦੋ ਆਪਸੀ ਪਰਿਵਾਰ ਜਿਹੜੇ ਹੁੰਦੇ ਨੇ, ਪਰਿਵਾਰ ਦੇ ਵਿੱਚੋਂ ਹੀ ਦੋ ਪਾਰਟਿਸਿਪੈਂਟਸ ਜਿਹੜੇ ਹੁੰਦੇ ਨੇ, ਉਹ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਲੜਦੇ ਨੇ।
ਹੂੰ
ਹਰ ਮੈਂਬਰ ਦਾ ਆਪਣਾ ਆਪਣਾ ਇੱਕ ਸੋਚ ਹੈ, ਆਪਣੀ ਇੱਕ ਥਿੰਕਿੰਗ ਲੈਵਲ ਹੈ, ਉਹ ਲੈ ਕੇ ਕੋਸ਼ਿਸ਼ ਹਰ ਮੈਂਬਰ ਇਹੀ ਕਰਦਾ ਕਿ ਕਲੱਬ ਦੀ ਬਿਹਤਰੀ ਹੋ ਸਕੇ।
ਬਿਲਕੁਲ।
ਸੋ ਪਹਿਲੀ ਗੱਲ ਤਾਂ ਗਰੁੱਪਿਜ਼ਮ ਬਾਰੇ ਤਾਂ ਮੈਂ ਬਿਲਕੁਲ ਹੀ ਗਲਤ ਸਮਝਦਾ ਵੀ ਕੋਈ ਦੋ ਧੜੇ ਹੁੰਦੇ ਨੇ ਤੇ ਇਸ ਕਰਕੇ ਕੋਈ ਇੱਧਰ ਖੜਾ ਹੋ ਗਿਆ ਜਾਂ ਉੱਧਰ ਖੜਾ ਹੋ ਗਿਆ।
ਹੂੰ
ਸੋ ਕੋਈ ਐਸੀ ਗੱਲ ਨਹੀਂ ਹੈ, ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ ਜੋ ਚੱਲਦਾ ਰਹਿਣਾ ਚਾਹੀਦਾ, but it is it is healthy competition, healthy and friendly competition. So ਇਹਦੇ ਵਿੱਚ ਧੜੇ ਸੰਬੰਧੀ ਮੈਂ ਗੱਲ ਨਹੀਂ ਕਰੂੰਗਾ, ਮੈਂ ਤਾਂ ਸਿਰਫ ਇਹੀ ਗੱਲ ਕਰੂੰਗਾ ਕਿ ਪਰਿਵਾਰ ਦੇ ਵਿੱਚ ਕਲੱਬ ਦੀ ਬਿਹਤਰੀ ਵਾਸਤੇ ਦੋ ਵਿਜ਼ਨਸ, ਡਿਫਰੈਂਟ ਡਿਫਰੈਂਟ ਵਿਜ਼ਨਸ ਆਪਸ ਦੇ ਵਿੱਚ ਕੰਟੈਸਟ ਕਰ ਰਹੀਆਂ ਨੇ। ਜਿੱਥੋਂ ਤੱਕ ਗੱਲ ਤੁਸੀਂ ਕਹੀ ਕਿ ਅਸੀਂ ਬਾਰਾਂ ਬੰਦੇ ਲੈ ਕੇ ਆ ਰਹੇ ਹਾਂ ਤਾਂ ਕੀ ਵਿਜ਼ਨ ਲੈ ਕੇ ਆ ਰਹੇ ਹਾਂ, ਸਰ ਸਾਡਾ ਵਿਜ਼ਨ ਬਿਲਕੁਲ ਸਿੰਪਲ ਹੈ।
ਹੂੰ ਹੂੰ
ਅਸੀਂ ਚਾਹੁੰਦੇ ਹਾਂ ਕਿ ਕਲੱਬ ਦਾ ਹਰ ਮੈਂਬਰ ਇਸ ਕਲੱਬ ਨੂੰ ਰਨ ਕਰੇ, ਗਵਰਨ ਕਰੇ।
ਹੂੰ
ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਰੂਪ ਦੇ ਵਿੱਚ ਜਿਹੜੀ ਪਾਵਰ ਆ ਉਹ ਸੈਂਟਰਲਾਈਜ਼ਡ ਹੋਵੇ।
ਹੂੰ
ਸੈਕੰਡ ਐਸਪੈਕਟ ਸਾਡਾ ਜੋ ਵਿਜ਼ਨ ਹੈ ਉਹ ਇਹ ਹੈ ਕਿ ਇਹ ਜਿਹੜਾ ਕਲੱਬ ਹੈ ਇਹਦੇ ਵਿੱਚ ਆਪਸ 'ਚ ਕਲੱਬ ਮੈਂਬਰਸ ਦਾ ਹਾਰਮੋਨੀਅਸ ਮਾਹੌਲ ਬਣਨਾ ਚਾਹੀਦਾ, ਪਰਿਵਾਰਕ ਮਾਹੌਲ ਬਣਨਾ ਚਾਹੀਦਾ ਹੈ। ਆਪਸ ਦੇ ਵਿੱਚ ਕੋਈ ਐਨਿਮਿਟੀ ਨਹੀਂ ਰਹਿਣੀ ਚਾਹੀਦੀ, ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ, ਸਾਫ਼ ਸੁਥਰੇ ਢੰਗ ਨਾਲ ਕਲੱਬ ਕਲੱਬ ਰਹਿਣਾ ਚਾਹੀਦਾ ਹੈ।
ਅਹ ਜੈਨ ਸਾਹਿਬ, ਅਗਰ ਮੈਂਬਰ ਨੇ ਤੁਹਾਨੂੰ ਚੁਣ ਕੇ ਸੈਕਟਰੀ ਬਣਾ ਦਿੱਤਾ ਤਾਂ ਸਭ ਤੋਂ ਪਹਿਲਾਂ ਜਿਹੜੇ ਸੌ ਦਿਨ ਹੁੰਦੇ ਆ, ਕੀ ਚੀਜ਼ ਡਿਲੀਵਰ ਕਰੋ?
ਸਰ ਦੇਖੋ, ਮੈਂ ਨੇਤਾ ਤਾਂ ਹੈ ਨਹੀਂ ਜਿਹੜਾ ਮੈਂ ਕੋਈ ਇਸ ਤਰੀਕੇ ਦੇ ਵਾਅਦੇ ਕਰ ਸਕਾਂ, ਲੇਕਿਨ ਮੇਰਾ ਜੋ ਵਿਜ਼ਨ ਹੈ ਉਹ ਸੌ ਦਿਨ ਨਹੀਂ, ਮੈਂ ਹਮੇਸ਼ਾ ਇਸ ਗੱਲ ਤੇ ਰਿਹਾ ਕਿ ਜਿਹੜਾ ਕੰਮ ਅੱਜ ਕਰ ਸਕਦੇ ਹਾਂ ਉਹ ਅੱਜ ਹੀ ਕਰ ਲੈਣਾ ਚਾਹੀਦਾ, ਉਹਦੇ ਵਾਸਤੇ ਸੌ ਦਿਨ ਦੀ ਜਾਂ ਅਗਲੇ ਦਿਨ ਦੀ ਲੋੜ ਨਹੀਂ ਹੁੰਦੀ।
ਹੂੰ
ਤਾਂ ਮੇਰਾ ਇੱਕ ਜੋ ਵਿਜ਼ਨ ਹੈ ਉਹ ਸਭ ਤੋਂ ਪਹਿਲਾ ਵਿਜ਼ਨ ਜੋ ਹੈ ਉਹ ਇਹ ਹੈ ਕਿ ਕਲੱਬ ਦੇ ਵਿੱਚ ਜਿਹੜਾ ਜਿੰਨਾ ਵੀ ਫੰਡਸ ਦਾ ਸਿਸਟਮ ਹੈ ਉਹਦੀ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ, ਸੋ that club ਦੇ ਹਰ ਮੈਂਬਰ ਨੂੰ ਪਤਾ ਲੱਗੇ ਕਿ ਉਹਨਾਂ ਦਾ ਪੈਸਾ ਜੋ ਪੇ ਕਰ ਰਹੇ ਨੇ ਉਹ ਕਿੱਥੇ ਜਾ ਰਿਹਾ ਹੈ, ਕਿਉਂ ਜਾ ਰਿਹਾ ਹੈ, ਕਿਹੜੇ ਕਿਹੜੇ ਕੰਮ ਕੰਮਾਂ ਤੇ ਜਾ ਰਿਹਾ ਹੈ ਔਰ ਕਿਸ ਐਸਪੈਕਟ ਤੇ ਯੂਟਿਲਾਈਜ਼ ਕੀਤਾ ਜਾ ਰਿਹਾ ਹੈ।
ਅਹ ਜੈਨ ਸਾਹਿਬ, ਮੈਂ ਵੀ ਕਲੱਬ ਦਾ ਮੈਂਬਰ ਹਾਂ, ਤਾਂ ਸੁਣਨ ਨੂੰ ਮਿਲਦਾ ਵੀ ਕਲੱਬ ਇਸ ਸਮੇਂ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਹੈ।
ਜੀ। ਜੀ।
ਕੀ ਪਲਾਨਿੰਗ ਹੈ ਤੁਹਾਡੇ ਕੋਲ, ਇਹਨੂੰ ਕੱਢੋਗੇ?
ਸਰ ਫਾਈਨੈਂਸ਼ੀਅਲ ਬਿਆਨਸੀ ਵਾਸਤੇ ਬਹੁਤ ਦੋ ਤਿੰਨ ਇੰਪੋਰਟੈਂਟ ਐਸਪੈਕਟਸ ਨੇ।
ਹੂੰ
ਸਭ ਤੋਂ ਪਹਿਲਾਂ ਦੇਖੋ ਸਰ, ਜਿਹੜੀ ਆਪਣੀ ਸਟਾਫ ਦਾ ਸਿਸਟਮ ਹੈ ਜਿਹੜਾ, ਉਹਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈ।
ਹੂੰ
ਜਿਹੜੇ ਫਜ਼ੂਲ ਖਰਚੀ ਹੋ ਰਹੀ ਹੈ ਉਹਨੂੰ ਰੋਕਣ ਦੀ ਲੋੜ ਹੈ।
ਹੂੰ
ਖਰਚਾ ਉੱਥੇ ਹੀ ਕਰਨਾ ਚਾਹੀਦਾ ਜਿੱਥੇ ਜਿਹੜੀ ਕਿ ਰਿਕੁਆਇਰਮੈਂਟ ਹੈ।
ਹੂੰ
ਕਲੱਬ ਆਪਣਾ ਦੇਖੋ ਬਹੁਤ ਸੋਹਣਾ ਬਣ ਚੁੱਕਾ, ਮੇਰਾ ਨਹੀਂ ਖਿਆਲ ਕਿ ਜ਼ਿਆਦਾ ਕੋਈ ਇਹਦੇ ਵਿੱਚ ਬਿਲਡਿੰਗ ਜਾਂ ਕੰਸਟਰਕਸ਼ਨ ਵਰਕ ਕਰਨਾ ਚਾਹੀਦਾ, because ਜਿਹੜਾ ਗ੍ਰੀਨਰੀ ਹੈ ਉਹ ਮੇਨਟੇਨ ਰੱਖਣੀ ਜ਼ਰੂਰੀ ਹੈ ਕਲੱਬ ਦੇ ਵਿੱਚ ਐਨਵਾਇਰਮੈਂਟ ਪਰਪਸ ਵਾਸਤੇ।
ਹੂੰ ਹੂੰ ਹੂੰ
ਆਪਣੇ ਕਨਸਟੀਟਿਊਸ਼ਨ, ਆਪਣੇ ਮੈਮੋਰੈਂਡਮ ਆਫ ਆਰਟੀਕਲਸ ਵੀ ਇਹ ਲਿਖਿਆ ਹੋਇਆ ਕਿ ਟਿਲ ਦੋ ਹਜ਼ਾਰ ਸਤਾਈ ਕੋਈ ਫਰਦਰ ਕੰਸਟਰਕਸ਼ਨ ਨਹੀਂ ਕੀਤੀ ਜਾਏਗੀ।
ਹੂੰ
ਸੈਕੰਡ ਸਰ, ਕਲੱਬ ਦੇ ਅਰੀਨਾ 'ਚ ਹੀ ਕਾਫੀ ਜਗ੍ਹਾ ਐਸੀ ਅਵੇਲੇਬਲ ਹੈ ਜਿਹੜੀ ਕਿ ਯੂਟਿਲਾਈਜ਼ ਕੀਤੀ ਜਾ ਸਕਦੀ ਹੈ for some sort of corporate meetings and other aspects, ਜਿਵੇਂ ਕਿ ਮੀਟਿੰਗ ਹਾਲਸ ਹੁੰਦੇ ਨੇ। ਸੋ ਉਹ ਉਹਨੂੰ ਯੂਟਿਲਾਈਜ਼ ਕਰਦੇ ਹੋਏ ਆਪਾਂ ਫਾਈਨੈਂਸ਼ੀਅਲੀ ਉਹਨੂੰ ਯੂਜ਼ ਕਰਦੇ ਹੋਏ ਉਹਦੀ ਬੁਕਿੰਗ ਲੈ ਕੇ ਆਪਾਂ ਇੰਪਰੂਵ ਕਰ ਸਕਦੇ ਹਾਂ ਫਾਈਨੈਂਸਸ ਨੂੰ। ਥਰਡ ਜਿਹੜਾ ਇੰਪੋਰਟੈਂਟ ਐਸਪੈਕਟ ਹੈ, that is the important aspect ਜਿਹੜਾ ਫਾਈਨੈਂਸ਼ੀਅਲ ਬੁਆਇੰਸੀ ਵਾਸਤੇ ਹੈ, ਉਹ ਹੈ ਕਿ ਕਲੱਬ ਦੇ ਵਿੱਚ ਜਿਹੜੀ ਇਸ ਟਾਈਮ ਆਪਣਾ ਜਿਹੜੇ ਐਕਸਪੈਂਡੀਚਰਸ ਨੇ ਉਹ ਇਨਕਮ ਤੋਂ ਵੱਧ ਹੁੰਦੀ ਜਾ ਰਹੀ ਹੈ।
ਹੂੰ
ਸੋ ਇਨਕਮ ਨੂੰ ਵਧਾਉਣ ਵਾਸਤੇ ਡਿਫਰੈਂਟ ਆਈਡੀਆਜ਼ ਜਿਹੜੇ ਹੈ, ਉਹਦਾ ਬਲੂਪ੍ਰਿੰਟ ਆਲਰੇਡੀ ਤਿਆਰ ਹੈ, ਲੇਕਿਨ ਮੈਂ ਫਿਰ ਬੇਨਤੀ ਕਰੂੰਗਾ ਕਿ ਕਾਫੀ ਸੀਏਸ ਐਂਡ ਕਾਫੀ ਬਿਜ਼ਨਸ ਐਂਟਰਪ੍ਰੀਨਿਓਰਸ ਦੇ ਦੀ ਇੱਕ ਅਸੀਂ ਕਮੇਟੀ ਬਣਾਵਾਂਗੇ, ਜੋ ਕਮੇਟੀ ਸਾਨੂੰ ਡਿਫਰੈਂਟ ਆਈਡੀਆਜ਼ ਦਊਗੀ।
ਹੂੰ।
ਮੈਂ ਵੀ ਆਪਣੇ ਆਈਡੀਆਜ਼ ਉਹਨਾਂ ਕੋਲ ਪੇਸ਼ ਕਰੂੰਗਾ। ਉਹ ਆਈਡੀਆਜ਼ ਨੂੰ ਕਲੈਕਟਿਵਲੀ ਇਕੱਠਾ ਕਰਕੇ ਕਲੱਬ ਮੈਂਬਰਸ ਦੀ ਸਹਾਇਤਾ ਦੇ ਨਾਲ ਅਸੀਂ ਨਵੀਂ ਫਾਈਨੈਂਸ਼ੀਅਲ ਪਾਲਿਸੀ ਲੈ ਕੇ ਆਵਾਂਗੇ, ਜਿਹਦੇ ਨਾਲ ਜਿਹੜੀ ਕਲੱਬ ਦਾ ਐਕਸਪੈਂਡੀਚਰ ਹੈ ਉਹ ਘਟੇ ਤੇ ਇਨਕਮ ਵਧੇ, ਸੋ that ਜਿਹੜਾ ਕਲੱਬ ਹੈ ਉਹ slowly and steadily financial buoyancy ਵੱਲ ਵੱਧ ਸਕੇ।
ਇੱਕ ਵਾਰ ਕਲੱਬ ਦੇ ਮੈਂਬਰਾਂ ਨੂੰ ਤੁਸੀਂ ਆਪਣੀ ਜਿਹੜੀ ਟੀਮ ਤੁਸੀਂ ਬਣਾਈ ਹੈ ਉਹ ਸਾਰੀ ਅਹ, ਦੱਸ ਦਿਓ ਵੀ ਕਿਹੜਾ ਤੁਹਾਡਾ ਪ੍ਰਧਾਨ ਹੈ, ਕਿਹੜਾ ਜੁਆਇੰਟ ਸੈਕਟਰੀ, ਸਾਰੀ ਟੀਮ ਦਾ।
ਮੈਂ ਸਾਰੇ ਦੱਸ ਦਿੰਦਾ sir. Sir, visionary group, goodwill group ਤੇ ਕੈਟਲਿਸਟ ਗਰੁੱਪ, ਤਿੰਨੋਂ ਗਰੁੱਪਸ ਨੇ ਮਿਲ ਕੇ ਇੱਕ ਟੀਮ ਬਣਾਈ ਹੈ, ਜਿਸ ਦੇ ਵਿੱਚ ਸਾਡੇ ਪ੍ਰਧਾਨ ਐਡਵੋਕੇਟ ਸ਼ੇਰਵੀਰ ਜੀ ਨੇ, ਵਾਈਸ ਪ੍ਰੈਜ਼ੀਡੈਂਟ ਹਰਮਨ ਪਿਆਰੇ ਐਮ ਐਮ ਸਿਆਲ ਜੀ ਨੇ, ਸੈਕਟਰੀ ਵਾਸਤੇ ਮੈਂ ਖੁਦ ਐਡਵੋਕੇਟ ਸੁਮੇਸ਼ ਜੈਨ ਕੰਟੈਸਟ ਕਰ ਰਿਹਾ ਜੀ, ਜੁਆਇੰਟ ਸੈਕਟਰੀ ਤੇ ਡਾਕਟਰ ਐਚ ਐਸ ਮਾਨ ਹੈ ਜੀ ਐਂਡ ਟ੍ਰੇਜ਼ਰਰ the seat ਤੇ ਡਾਕਟਰ ਨਿਧੀ ਬਾਂਸਲ ਨੇ ਜੀ।
ਤੇ ਜਿਹੜੇ
ਸੱਤ ਐਗਜ਼ੀਕਿਊਟਿਵ ਵੀ ਹੈ ਸਰ, ਮਨੀਸ਼ ਜਲੋਟਾ ਜੀ, ਅਹ ਆਪਣੇ ਦੀਪਕ ਡਕਾਲਾ ਜੀ, ਡਾਕਟਰ ਕੁੰਵਰ ਅਹ ਗਰੋਵਰ ਜੀ, ਜੀ ਐਸ ਬੇਦੀ ਜੀ, ਪਰਮਜੀਤ ਗੋਇਲ ਜੀ ਤੇ ਕਾਰਤਿਕ ਮਿੱਤ- ਜਿੰਦਲ ਜੀ।
ਕਰਦੇ। ਸੋ ਅਹ, ਸਾਡੇ ਨਾਲ ਜਿਹੜੇ ਅਹ, ਇੱਥੇ ਬੈਠੇ ਸੀ, ਇਹ ਵਿਜ਼ਨਰੀ ਗਰੁੱਪ ਦੇ ਸੈਕਟਰੀ ਵਜੋਂ ਅਹ, ਖੜੇ ਹੋ ਰਹੇ ਨੇ। ਮਹਾਰਾਣੀ ਰਜਿੰਦਰਾ Gymkhana Club ਦੇ ਵਿੱਚ ਨਵਾਂ ਵਿਜ਼ਨ ਲੈ ਕੇ ਆਏ ਨੇ, ਨਵੀਂ ਸੋਚ ਲੈ ਕੇ ਆਏ ਨੇ, ਨਵੇਂ ਆਈਡੀਆ ਲੈ ਕੇ ਆਏ ਨੇ। ਸੋ ਤੁਸੀਂ ਅਹ, ਆਪਣੇ ਮੈਂਬਰ ਨੂੰ ਕੀ ਅਪੀਲ ਕਰੋਗੇ ਸਰ?
ਮੈਂ ਸਰ ਅਪੀਲ ਕਰੂੰਗਾ ਜੀ ਕਿ ਸਭ ਤੋਂ ਪਹਿਲਾਂ ਸਾਰੇ ਮੈਂਬਰਸ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਾਡੇ ਸਾਰੇ ਗਰੁੱਪ ਨੂੰ, ਸਾਡੀ ਸਾਰੀ ਟੀਮ ਨੂੰ ਪਲੀਜ਼ ਸਾਨੂੰ ਜਿਤਾਓ, ਸੋ that ਅਸੀਂ ਇਸ ਕਲੱਬ ਦੀ ਸਰਵ- ਸ- ਨੂੰ ਸਰਵਿਸ ਦੇ ਸਕੀਏ, ਅਸੀਂ ਆਪਣੀ ਨਵੀਂ ਸੋਚ ਦੇ ਨਾਲ ਇਸ ਕਲੱਬ ਨੂੰ ਨਵੇਂ ਦਾਇਰੇ ਤੇ ਲੈ ਕੇ ਜਾ ਸਕੀਏ। ਮੈਂ ਖੁਦ ਐਡਵੋਕੇਟ ਸੁਮੇਸ਼ ਜੈਨ ਸਾਰੇ ਮੈਂਬਰਸ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ kindly please vote in my favor, kindly cast vote in my favor and please elect me as secretary.
ਸੋ ਇਹ ਸਨ ਐਡਵੋਕੇਟ ਸੁਮੇਸ਼ ਜੈਨ। ਅਕਸਰ ਕਲੱਬ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਹਰ ਸਾਲ ਇਲੈਕਸ਼ਨ ਹੁੰਦੀ ਹੈ, ਨਵੇਂ ਮੈਂਬਰ ਚੁਣੇ ਜਾਂਦੇ ਨੇ, ਨਵੇਂ ਜਿਹੜੇ ਅਹ, ਐਗਜ਼ੀਕਿਊਟਿਵ ਆਉਂਦੇ ਨੇ, ਨਵੇਂ ਅ, ਚ- ਅ, ਅਹੁਦਿਆਂ ਦੇ ਉੱਪਰ ਆਉਂਦੇ ਨੇ, ਨਵੀਂ ਸੋਚ ਲੈ ਕੇ ਆਉਂਦੇ ਨੇ। ਸੋ ਅਸੀਂ ਸਾਰੇ ਮੈਂਬਰਸ ਨੂੰ ਅਪੀਲ ਕਰਾਂਗੇ, ਵੋਟ ਪਾਉਣ ਜ਼ਰੂਰ ਆਓ, ਆਪਣੇ ਵੋਟ ਦਾ ਅਧਿਕਾਰ ਜ਼ਰੂਰ ਕਰੋ, ਤਾਂ ਕਿ ਜਿਹੜੀ ਨਵੀਂ ਟੀਮ ਆਵੇ ਜਾਂ ਨਵੀਂ ਸੋਚ ਲੈ ਕੇ ਆਵੇ, ਉਹ ਕਲੱਬ ਦਾ ਭਵਿੱਖ ਹੀ ਬਣਾਉਂਦੇ ਨੇ ਤੇ ਕਲੱਬ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਵੋਟ ਪਾਉਣ ਜ਼ਰੂਰ ਆਓ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।